ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਇੱਕ ਸਾਡੇ ਵੱਡੇ ਬਜ਼ੁਰਗਾਂ ਦੇ ਸਾਥੀ, ਸਾਡੇ ਖੈਰ ਖਵਾਹ, ਉਹਨਾਂ ਨੇ ਬੜੀ ਨਾ ਫਿਕਰਮੰਦੀ ਨਾਲ ਮੈਨੂੰ ਇੱਕ ਗੱਲ ਕਹੀ। ਅੱਜ ਇੱਕ ਧਰਨਾ ਰੱਖਿਆ ਹੋਇਆ ਸੀ ਅਸੀਂ ਪ੍ਰਸ਼ਾਸਨ ਦੇ ਖਿਲਾਫ, ਕਿਉਂਕਿ ਇਹ ਸਰਕਾਰ ਧੱਕੇਸ਼ਾਹੀਆਂ ਕਰ ਰਹੀ ਲੋਕਾਂ ਦੇ ਨਾਲ, ਬਦੋ ਬਦੀ, ਝੂਠੇ ਪਰਚੇ, ਤੇ ਇੱਕ ਸ਼ਰੀਫ ਲੋਕ ਜਿਹੜੇ ਜਿਨ੍ਹਾਂ ਨੇ ਕਦੀ ਮੇਰੇ ਖਿਆਲ ਜਿਨ੍ਹਾਂ ਦੀ ਚਿੱਟੀ ਚਾਦਰ ਵਰਗਾ ਕਿਰਦਾਰ ਆ, ਕੋਈ ਦਾਗ ਨਹੀਂ ਹੈਗਾ, ਉਹਨਾਂ ਨੂੰ ਬਦੋ ਬਦੀ ਧੱਕੇ ਨਾਲ ਘਰੋਂ ਚੁੱਕਣਾ, ਪਰਚੇ ਪਾਉਣੇ, ਸੀ ਆਈ ਏ 'ਚ ਰੱਖ ਕੇ ਜਲੀਲ ਕਰਨਾ, ਇਹੋ ਜਿਹੇ ਕੰਮ ਕਰ ਰਹੀ ਹੈ। ਤੇ ਮੈਨੂੰ ਮੇਰੇ ਪਿਤਾ ਜੀ ਦੇ ਸਾਥੀ ਉਹ ਕਹਿੰਦੇ ਕਿ ਤੂੰ ਕਾਕਾ ਪੜ੍ਹਿਆ ਲਿਖਿਆ, ਚੰਗੀਆਂ ਯੂਨੀਵਰਸਿਟੀਆਂ ਤੋਂ, ਚੰਗੇ ਵਧੀਆ ਘਰ ਦਾ ਜਵਾਕ ਹੈ, ਸੋਹਣੇ ਵਸੀਲੇ ਨੇ ਤੇਰੇ ਕੋਲ, ਸੋਹਣੀਆਂ, ਤੇ ਤੂੰ ਕਿਉਂ ਇੱਥੇ ਐਵੇਂ ਘੱਟਾ ਫੱਕਦਾ ਫਿਰਦਾ, ਧੁੱਪੇ ਖਲੋਤਾ ਸਵੇਰ ਦਾ। ਮੈਂ ਮੇਰਾ ਮਤਲਬ ਬਹੁਤ ਸਤਿਕਾਰ ਉਹਨਾਂ ਲਈ ਮੈਂ ਮਹਿਸੂਸ ਕਰਦਾ ਕਿ ਇੰਨੀ ਫਿਕਰਮੰਦੀ ਹੋਣੀ ਆਪਣੇ ਬੱਚਿਆਂ ਲਈ, ਆਪਣੇ ਸਰਕਲ ਦੇ ਬੱਚਿਆਂ ਲਈ ਬੜੀ ਵਧੀਆ ਗੱਲ ਹੈ ਅੱਜ ਦੇ ਸਮੇਂ ਦੇ ਵਿੱਚ। ਪਰ ਮੈਂ ਨਾ ਇਹ ਚੀਜ਼ ਚੋਂ ਇੱਕ ਪੋਜ਼ੀਟਿਵ ਚੀਜ਼ ਕੱਢੀ ਕਿ ਯਾਰ ਵਾਕਿਆ ਅਸੀਂ ਕਿਉਂ ਖਲੋਤੇ ਹਾਂ ਅੱਜ। ਮੈਂ ਆਪਣੇ ਆਪ ਨੂੰ ਜਦੋਂ ਸਵਾਲ ਕੀਤਾ ਤੇ ਉਹਦਾ ਜਵਾਬ ਇਹ ਮਿਲਿਆ, ਮੇਰੀ ਮਤਲਬ ਅੰਦਰ ਕਹਿ ਲਓ ਕਿ ਜੋ ਮੇਰੇ ਮਨ ਨੇ ਜਵਾਬ ਦਿੱਤਾ ਕਿ ਜੇ ਅੱਜ ਖਲੋਤੇ ਹਾਂ ਤੇ ਬਦਲਾਅ ਜਿਹੜਾ ਇਹ ਬਿਲਕੁਲ ਅੰਨ੍ਹਾ ਕਾਨੂੰਨ ਹੋਇਆ ਪਿਆ, ਅੰਨ੍ਹੀ ਸਰਕਾਰ ਹੋਈ ਪਈ ਆ, for better future of people, ਜਿਨ੍ਹਾਂ ਨਾਲ ਧੱਕਾ ਹੋਇਆ ਉਹਨਾਂ ਦੇ ਬੈਟਰ ਫਿਊਚਰ ਲਈ, ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ ਜਿਹਨੇ ਉਸ ਪੋਲੀਟਿਕਸ ਜਾਂ ਉਸ ਸਰਕਾਰ ਦੇ ਕੰਮਕਾਰ ਦੇ ਨਤੀਜੇ ਭੁਗਤਣੇ ਆ, ਉਹਨਾਂ ਲਈ ਅਸੀਂ ਜੇ ਖਲੋਤੇ ਹਾਂ। ਮੰਨ ਲਓ ਮੈਂ ਆਪਣੀ ਤਾਂ ਚਲੋ ਗੱਲ ਕਰ ਲਈ, ਘਰ ਵਧੀਆ ਰਹਿਣ ਨੂੰ, ਗੱਡੀ ਠੀਕ ਠਾਕ ਮਰਜ਼ੀ ਦੀ ਚਲਾਉਣ ਨੂੰ, ਬੱਚੇ ਵਧੀਆ ਸਕੂਲ 'ਚ ਪੜ੍ਹਾਉਣ ਨੂੰ, ਸਾਰਾ ਕੁਛ ਹੋਵੇ ਤੇ ਬੰਦਾ ਸੋਚਦਾ ਮੈਂ ਕੀ ਲੈਣਾ ਇਸ ਕੰਮ ਤੋਂ। ਆਪਣੀ ਛੱਡੀਏ, ਸਰਦਾਰ sukhbirsinghbadal ਦੀ ਗੱਲ ਕਰੀਏ, ਕਾਰੋਬਾਰ ਹੈਗੇ ਨੇ, ਉਹ ਅੱਜ ਜੇ ਤੁਰਿਆ ਫਿਰਦਾ ਤੇ ਕਿਉਂ ਤੁਰਿਆ ਫਿਰਦਾ? ਉਹ ਲੋਕਾਂ ਨਾਲ ਹੋ ਰਹੇ ਧੱਕੇ ਜਿਹੜੇ ਆ, ਉਹਨਾਂ ਧੱਕਿਆਂ ਦੇ ਖਿਲਾਫ ਆਵਾਜ਼ ਉਠਾਉਂਦਾ ਹੈ। ਉਹ ਲੋਕਾਂ ਨਾਲ ਹੋ ਰਹੇ ਜਿਹੜੇ ਧੱਕੇ ਆ, ਜਿਹੜਾ ਪ੍ਰਸ਼ਾਸਨ ਆ ਟੋਟਲ ਹੱਥ ਠੋਕਾ ਬਣ ਚੁੱਕਾ ਸਰਕਾਰ ਦਾ, ਤੇ ਆਉਣ ਵਾਲੇ ਸਮੇਂ 'ਚ ਜਾਂ ਹੋਰ ਪਾਰਟੀਆਂ ਇਹ ਨਾ ਕਰਨ, ਇਸ ਚੀਜ਼ ਦੀ ਤਾੜਨਾ ਕਰਨੀ ਬੜੀ ਜ਼ਰੂਰੀ ਹੈ। ਇਸ ਕਰਕੇ ਉਹ ਸੜਕਾਂ 'ਤੇ ਧੱਕੇ ਖਾਂਦਾ ਫਿਰਦਾ। ਕੱਲ੍ਹ ਰਾਤ ਤਿੰਨ ਵਜੇ ਲੈਂਡ ਕੀਤੇ ਦਿੱਲੀ, ਸਵੇਰੇ ਸੱਤ ਵਜੇ ਭੂੰਦੜ ਪਹੁੰਚੇ ਭੂੰਦੜ ਸਾਹਿਬ ਦੇ ਭਰਾ ਦਾ ਅਫਸੋਸ ਕਰਨ ਲਈ। ਉੱਥੋਂ ਗੱਡੀਆਂ 'ਚ ਬੈਠੇ ਅਜਨਾਲੇ, ਪੰਜ ਘੰਟਿਆਂ ਦਾ ਸਫ਼ਰ ਹੈ, ਉੱਥੇ ਪਹੁੰਚੇ। ਉੱਥੋਂ ਫੇਰ ਰਾਤ ਬਾਰਾਂ ਇੱਕ ਵਜੇ ਤੱਕ ਤਰਨਤਾਰਨ ਪਿੰਡਾਂ 'ਚ ਤੁਰੇ ਫਿਰਦੇ ਰਹੇ। ਕਾਰਨ ਕੀ, ਤੁਰੇ ਕਿਉਂ ਫਿਰਦੇ ਰਹੇ? ਕਿਉਂਕਿ ਲੋਕਾਂ ਨਾਲ ਧੱਕੇ ਹੋ ਰਹੇ ਆ, ਕਿਉਂਕਿ ਲੋਕਾਂ ਨੂੰ ਰਾਤੀਂ ਇੱਕ ਉੱਨੀ ਦਸ ਦੋ ਹਜ਼ਾਰ ਪੱਚੀ ਦਾ ਪਰਚਾ ਦਰਜ ਕਰਕੇ, ਕੋਈ ਲੜਾਈ ਨਹੀਂ ਹੋਈ, ਕੋਈ ਝਗੜਾ ਨਹੀਂ ਹੋਇਆ, ਉਹ ਵੀ ਕੋਈ ਐਵੇਂ ਨਹੀਂ, ਛੱਬੀ ਦਾ ਪਰਚਾ ਦਰਜ ਕਰਕੇ ਰਾਤੀ ਇੱਕ ਬੰਦਾ ਸਾਡਾ ਵਰਕਰ ਉਹਨੂੰ ਚੁੱਕਣ ਪੈ ਗਏ। ਚਲੋ ਬੰਦਾ ਜਿਹੜਾ ਉਹ ਮਾਰਸ਼ਲ ਸੀ ਸਾਡਾ, ਉਹਨੇ ਪੇਪਰ ਪੜ੍ਹੇ ਤੇ ਉਹਨੇ ਆਖਿਆ ਵੀ ਲਿਆਓ ਮੈਨੂੰ ਕੋਈ ਦਿਓ ਸਬੂਤ ਇਸ ਚੀਜ਼ ਦਾ, ਮੈਂ ਤੁਹਾਡੇ ਨਾਲ ਕਿਵੇਂ ਤੁਰ ਪਾਂ, ਮੈਂ ਕਾਗਜ਼ ਇੱਥੇ ਰੱਖ ਲੈਣ ਲੱਗਾ, ਜੇ ਖੜ ਸਕਦੇ ਮੈਨੂੰ ਲੈ ਜਾਓ। ਤੇ ਉਸ ਕਰਕੇ ਸੁਖਬੀਰ ਸਿੰਘ ਬਾਦਲ ਤੁਰਿਆ ਫਿਰਦਾ ਕਿ ਲੋਕਾਂ ਨਾਲ ਧੱਕਾ ਨਾ ਹੋਵੇ। ਉਸ ਕਰਕੇ ਅਸੀਂ ਸਾਰੇ ਸੜਕਾਂ ਤੇ ਖਲੋਤੇ ਹਾਂ, ਉਸ ਕਰਕੇ ਅਸੀਂ ਅੱਠ ਅੱਠ ਨੌ ਨੌ ਘੰਟੇ ਆਪਦੀਆਂ ਕਹਿ ਲਈਏ ਕਿ ਸੈਟਲਡ ਜ਼ਿੰਦਗੀਆਂ ਛੱਡ ਕੇ ਜਿਹੜਾ ਉਹ ਬੈਟਰ ਫਿਊਚਰ ਲਈ ਕੰਮ ਕਰਨ ਡਏ ਲੋਕਾਂ ਦੇ। ਸੋ ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ, ਸਾਰੇ ਰੱਜੇ ਪੁੱਜੇ ਸਾਹਿਬੇ ਹੈਸੀਅਤ ਲੋਕ ਨੇ ਤੇ ਇਹ ਸੜਕਾਂ ਤੇ ਜੇ ਬੈਠੇ ਨੇ ਪੰਜਾਬ ਦੇ ਚੰਗੇ ਭਵਿੱਖ ਲਈ ਬੈਠੇ ਨੇ। ਅਸੀਂ ਸਾਰੇ ਜੇ ਸੜਕਾਂ ਤੇ ਬੈਠੇ ਹਾਂ, ਅਸੀਂ ਸਾਰੇ ਐਜੂਕੇਟਿਡ ਹਾਂ, ਅਸੀਂ ਜ਼ਿੰਦਗੀ ਦੇ ਕਿਸੇ ਵੀ ਪੜਾਅ ਤੇ ਜਾ ਕੇ ਕਿਸੇ ਵੀ ਸ਼ਹਿਰ ਦੇ ਵਿੱਚ ਸੈਟਲ ਹੋ ਸਕਦੇ ਹਾਂ, ਕਿਸੇ ਵੀ ਦੁਨੀਆ ਦੇ ਕੋਨੇ 'ਚ ਜਾ ਕੇ ਸੈਟਲ ਹੋ ਸਕਦੇ ਹਾਂ, ਪਰ ਜੇ ਸੜਕਾਂ ਤੇ ਬੈਠੇ ਹਾਂ, ਜੇ ਸਟਰਗਲ ਕਰ ਰਹੇ ਹਾਂ ਤੇ ਉਹ ਪੰਜਾਬ ਦੇ ਲੋਕਾਂ ਦੇ ਫਿਊਚਰ ਲਈ ਕਰ ਰਹੇ ਹਾਂ। ਨਾ ਸਾਨੂੰ ਕੋਈ ਲੋੜ ਹੈ, ਨਾ ਸਾਡੇ ਪ੍ਰਧਾਨ ਨੂੰ ਕੋਈ ਲੋੜ ਹੈ, ਪਰ ਪੰਜਾਬ ਦੇ ਲੋਕ ਸੁਰੱਖਿਅਤ ਰਹਿਣ, ਪੰਜਾਬ ਦੇ ਲੋਕ ਹੱਸਦੇ ਵਸਦੇ ਖੁਸ਼ਹਾਲ ਤੇ ਤਰੱਕੀ ਕਰਨ, ਇਸ ਚੰਗੇ ਫਿਊਚਰ ਲਈ, ਇਸ ਚੰਗੇ ਆਉਣ ਵਾਲੇ ਸਮੇਂ ਦਾ ਸੰਕਲਪ ਲੈ ਕੇ ਅਸੀਂ ਸੜਕਾਂ ਤੇ ਬੈਠੇ ਹਾਂ। ਸੋ ਮੈਂ ਜਿਹੜੇ ਵੀ ਸਾਥੀ ਸਾਡਾ ਸਾਥ ਦਿੰਦੇ ਨੇ ਜਾਂ ਜੁਝਾਰੂ ਵਰਕਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਸਾਰਿਆਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।